ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਵਿਆਹ ਪੁਰਬ ਦੇ ਸੰਬੰਧ ਵਿੱਚ ਗੁਰਦੁਆਰਾ ਗਊ ਘਾਟ ਪਾਤਸ਼ਾਹੀ ਪਹਿਲੀ ਵੱਲੋਂ, ਸਾਰੀ ਸੰਗਤ ਵੱਲੋਂ, ਸਟਾਫ ਵੱਲੋਂ ਰਲ ਮਿਲ ਕਰਕੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ, ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਜੋ ਨਗਰ ਕੀਰਤਨ ਦੁਪਹਿਰ ਢਾਈ ਵਜੇ ਗੁਰਦੁਆਰਾ ਸਾਹਿਬ ਤੋਂ ਚਾਲੇ ਪਾ ਕੇ ਉਹ ਸਾਰੇ ਸ਼ਹਿਰ ਦੀਆਂ ਪਰਿਕਰਮਾ ਕਰਦਿਆਂ ਹੋਇਆਂ ਵਾਪਸ ਸਾਢੇ ਦਸ, ਦਸ ਵਜੇ ਦੇ ਕਰੀਬ ਗੁਰਦੁਆਰਾ ਸਾਹਿਬ ਵਿਖੇ ਪਹੁੰਚਾ। ਮਾਤਾ ਸੁਲੱਖਣੀ ਜੀ ਦਾ, ਬਾਬਾ ਨਾਨਕ ਜੀ ਦਾ ਵਿਆਹ ਹੋਇਆ ਸੀ। ਉਸ ਦਿਨ ਦਸ ਤਰੀਕ ਹੈ, ਦਸ ਸਤੰਬਰ ਨੂੰ ਅੰਮ੍ਰਿਤ ਵੇਲੇ ਤੋਂ ਲੈ ਕੇ ਸਾਰਾ ਦਿਨ ਦੀਵਾਨ ਸਜਣੇ ਨੇ, ਜੋ ਕਿ ਰਾਤਰੀ ਦੇ ਬਾਰਾਂ ਵਜੇ ਤੱਕ ਦੀਵਾਨ ਸਜਣੇ ਨੇ। ਦਰਬਾਰ ਸਾਹਿਬ ਤੋਂ ਸਿੰਘ ਸਾਹਿਬ ਨੇ ਆਉਣਾ ਹੈ।
ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਪਹੁੰਚ ਕੇ ਆਪ ਸ਼ਮੂਲੀਅਤ ਕੀਤੀ ਔਰ ਗੁਰੂ ਸਾਹਿਬ ਦੇ ਦਰਸ਼ਨ ਕਰਕੇ ਲਾਹਾ ਲਿੱਤਾ।
ਤੇ ਸਤਿਗੁਰੂ ਦੀ ਅਪਾਰ ਕਿਰਪਾ ਦਾ ਸਦਕਾ, ਸ਼ਹਿਰ ਦੇ ਸਹਿਯੋਗ ਦੇ ਨਾਲ, ਆਪ ਸਭ ਦੇ ਸਹਿਯੋਗ ਦੇ ਨਾਲ, ਬੜੇ ਪਿਆਰ ਤੇ ਬੜੇ ਸਤਿਕਾਰ ਦੇ ਨਾਲ ਸਮਾਂ ਸਾਨੂੰ ਮੇਰੇ ਮਾਲਕ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ, ਗੁਰੂ ਗ੍ਰੰਥ ਸਾਹਿਬ ਜੀ ਨੇ ਬਖਸ਼ ਦਿੱਤਾ ਨਗਰ ਕੀਰਤਨ ਕੱਢਣ ਵਾਸਤੇ। ਸਾਰੇ ਨਗਰ ਦੇ ਵਿੱਚ ਸਤਿਗੁਰੂ ਦੀ ਕਿਰਪਾ ਸਦਕਾ ਪਰਿਕਰਮਾ ਕਰਦੇ ਹੋਏ ਅਸੀਂ ਆਪਣੇ ਥਾਂ ਤੇ ਫਿਰ ਨਿੱਜੀ ਸਥਾਨ ਤੇ ਪਹੁੰਚੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਹਰਦੀਪ ਦੁਆ ਔਰ ਤੁਸੀਂ ਦੇਖ ਰਹੇ ਹੋ Ludhiana Live. Dhan Dhan Shri Guru Nanak Dev Ji ਦੇ ਵਿਆਹ ਪੂਰਬ ਦੇ ਮੌਕੇ ਤੇ ਗੁਰਦੁਆਰਾ ਗਊ ਘਾਟ ਵੱਲੋਂ ਅੱਜ ਨਗਰ ਕੀਰਤਨ ਕੱਢਿਆ ਗਿਆ ਤੇ ਆਓ ਫਿਰ ਗੱਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਕਿਸ ਪ੍ਰਕਾਰ ਦੇ ਨਾਲ ਜਿਹੜਾ ਗੁਰਦੁਆਰਾ ਗਊ ਘਾਟ ਵੱਲੋਂ ਜਿਹੜਾ ਅੱਜ ਨਗਰ ਕੀਰਤਨ ਕੱਢਿਆ ਗਿਆ?
ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਸ਼ਰਧਾ, ਉਤਸ਼ਾਹ, ਭਾਵਨਾ ਦੇ ਨਾਲ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਵਿਆਹ ਪੁਰਬ ਦੇ ਸੰਬੰਧ ਵਿੱਚ ਗੁਰਦੁਆਰਾ ਗਊ ਘਾਟ ਪਾਤਸ਼ਾਹੀ ਪਹਿਲੀ ਵੱਲੋਂ, ਸਾਰੀ ਸੰਗਤ ਵੱਲੋਂ, ਸਟਾਫ ਵੱਲੋਂ ਰਲ ਮਿਲ ਕਰਕੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ, ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਜੋ ਨਗਰ ਕੀਰਤਨ ਦੁਪਹਿਰ ਢਾਈ ਵਜੇ ਗੁਰਦੁਆਰਾ ਸਾਹਿਬ ਤੋਂ ਚਾਲੇ ਪਾ ਕੇ ਸਾਰੇ ਸ਼ਹਿਰ ਦੀਆਂ ਪਰਿਕਰਮਾ ਕਰਦਿਆਂ ਹੋਇਆਂ ਵਾਪਸ ਸਾਢੇ ਦਸ, ਦਸ ਵਜੇ ਦੇ ਕਰੀਬ ਗੁਰਦੁਆਰਾ ਸਾਹਿਬ ਵਿਖੇ ਪਹੁੰਚਾ। ਤੋ ਰਸਤੇ ਵਿੱਚ ਬੜਾ ਸੰਗਤਾਂ ਨੇ ਉਤਸ਼ਾਹ ਦਿਖਾਇਆ, ਬੜਾ ਪਿਆਰ ਦਰਸਾਇਆ। ਜਿੱਥੇ ਜਿੱਥੇ ਵੀ ਜਿੱਥੇ ਸੇਵਾ ਮਿਲੀ ਸੰਗਤਾਂ ਨੂੰ, ਸੰਗਤਾਂ ਨੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੜੇ ਪਿਆਰ ਨਾਲ, ਉਤਸ਼ਾਹ ਨਾਲ ਸੇਵਾ ਕੀਤੀ ਔਰ ਸੇਵਾ ਕਰਕੇ ਗੁਰੂ ਨਾਨਕ ਪਾਤਸ਼ਾਹ ਦੇ ਦਰ ਤੋਂ ਮਾਨ ਵੀ ਪ੍ਰਾਪਤ ਕੀਤਾ ਹੈ। ਤੇ ਜੋ ਸੁਸਾਇਟੀਆਂ ਨੇ, ਸੰਗਤਾਂ ਨੇ ਸਾਡਾ ਸਹਿਯੋਗ ਕੀਤਾ ਇਸ ਸਮਾਗਮ ਦੇ ਵਿੱਚ, ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਉਹਨਾਂ ਸਾਰਿਆਂ ਦੀ ਸੇਵਾ ਕਾਲ ਥਾਏਂ ਪਾਉਣ, ਸਭ ਨੂੰ ਨਾਮਦਾਨ ਬਖਸ਼ਣ, ਸਿੱਖੀ ਬਖਸ਼ਣ। ਤੇ ਆਉਣ ਵਾਲੇ ਸਮਾਗਮ ਜਿਹੜੇ ਨੇ ਕੱਲ੍ਹ ਚਾਰ ਤਰੀਕ ਤੋਂ ਲੈ ਕੇ ਦਸ ਤਰੀਕ ਤੱਕ ਨੇ, ਉਹ ਵੀ ਸਾਰੇ ਸਮਾਗਮ ਰਾਤਰੀ ਦੇ ਹੈਗੇ ਨੇ। ਤੋ ਸਾਰੇ ਲੁਧਿਆਣੇ ਦੀ ਸੰਗਤਾਂ ਨੂੰ ਆਪ ਜੀ ਦੇ ਚੈਨਲ ਮਾਧਿਅਮ ਰਾਹੀਂ ਬੇਨਤੀ ਵੀ ਕਰਦੇ ਹਾਂ ਕਿ ਆਪ ਜੀ ਰੋਜ਼ ਸੱਤ ਵਜੇ ਤੋਂ ਲੈ ਕੇ ਦਸ ਵਜੇ ਤੱਕ, ਅੱਠ ਤਰੀਕ ਨੂੰ ਜਿਹੜਾ ਸਮਾਂ ਹੈਗਾ ਸਮਾਗਮ ਦਾ, ਉਹ ਸ਼ਾਮ ਚਾਰ ਵਜੇ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ ਹੈਗਾ। ਤੋਂ ਬਾਕੀ ਨਿਰੰਤਰ ਜਿਹੜੇ ਪ੍ਰੋਗਰਾਮ ਨੇ ਉਹ ਦਸ ਵਜੇ ਤੱਕ ਨੇ। ਤੇ ਦਸ ਤਰੀਕ ਨੂੰ ਅੰਮ੍ਰਿਤ ਵੇਲੇ ਤੋਂ ਲੈ ਕੇ ਜਿਸ ਦਿਨ ਬੇਬੇ ਨਾਨਕੀ ਔਰ ਮਾਤਾ ਸੁਲੱਖਣੀ ਜੀ ਦਾ, ਬਾਬਾ ਨਾਨਕ ਜੀ ਦਾ ਵਿਆਹ ਹੋਇਆ ਸੀ, ਉਸ ਦਿਨ ਦਸ ਤਰੀਕ ਹੈ, ਦਸ ਸਤੰਬਰ ਨੂੰ ਅੰਮ੍ਰਿਤ ਵੇਲੇ ਤੋਂ ਲੈ ਕੇ ਸਾਰਾ ਦਿਨ ਦੀਵਾਨ ਸਜਣੇ ਨੇ, ਜੋ ਕਿ ਰਾਤਰੀ ਦੇ ਬਾਰਾਂ ਵਜੇ ਤੱਕ ਦੀਵਾਨ ਸਜਣੇ ਨੇ। ਦਰਬਾਰ ਸਾਹਿਬ ਤੋਂ ਸਿੰਘ ਸਾਹਿਬ ਨੇ ਆਉਣਾ ਹੈ, ਕੀਰਤਨ ਦਰ ਉਹਨਾਂ ਨੇ ਹਾਜ਼ਰੀਆਂ ਭਰਨੀਆਂ ਨੇ। ਹੋਰ ਵੀ ਵੱਖ-ਵੱਖ ਜਥਿਆਂ ਨੇ ਇੱਥੇ ਪਹੁੰਚ ਕੇ ਹਾਜ਼ਰੀ ਭਰਨੀ ਹੈ। ਤੋ ਆਪ ਦੇ ਚੈਨਲ ਰਾਹੀਂ ਮਾਧਿਅਮ ਨੇ ਸਾਰੀ ਸੰਗਤ ਨੂੰ ਲੁਧਿਆਣੇ ਦੀ ਬੇਨਤੀ ਕਰਦੇ ਹਾਂ ਕਿ ਆਪ ਨੇ ਇਹਨਾਂ ਸਾਰੇ ਸਮਾਗਮ ਵਿੱਚ ਹਾਜ਼ਰੀ ਭਰ ਕੇ ਸਾਡਾ ਮਾਣ ਵਧਾਉਣਾ ਹੈ। ਔਰ ਤੇ ਬਹੁਤ ਹੀ ਸਤਿਕਾਰਯੋਗ ਇਹ ਸਾਰਾ ਪ੍ਰੋਗਰਾਮ ਜੋ ਹੈਗਾ ਨੇਕ ਸਿੰਘ ਜੀ ਸੇਖੇਵਾਲ ਸੇਵਾਦਾਰ ਗੁਰਦੁਆਰਾ ਗਊ ਘਾਟ ਪਾਤਸ਼ਾਹੀ ਪਹਿਲੀ ਦੇ ਨੇ। ਇਹਨਾਂ ਦੇ ਉੱਦਮ ਸਦਕਾ ਤੇ ਸੰਗਤਾਂ ਦੇ ਸਹਿਯੋਗ ਸਦਕਾ ਸਾਰੇ ਸਟਾਫ ਦੇ ਮੇਲ ਜੋਲ ਦੇ ਨਾਲ ਇਹਨਾਂ ਨੇ ਸਾਰਾ ਪ੍ਰੋਗਰਾਮ ਤੇ ਗੁਰੂ ਸਾਹਿਬ ਦੀ ਅਸੀਸ ਲੈ ਕੇ ਸਾਰਾ ਇਹ ਪ੍ਰੋਗਰਾਮ ਨੇਪਰੇ ਚੜ੍ਹਿਆ। ਤੋ ਆਪ ਸਭ ਦਾ ਧੰਨਵਾਦ ਵੀ ਕਰਦੇ ਹਾਂ ਤੇ ਕੱਲ੍ਹ ਨੂੰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਹਿਲਾ ਪ੍ਰਕਾਸ਼ ਦਿਹਾੜਾ ਹੈ, ਇੱਥੇ ਆਪ ਸਭ ਨੂੰ ਵਧਾਈ ਵੀ ਦਿੰਦੇ ਹਾਂ ਤੇ ਸਭ ਦਾ ਧੰਨਵਾਦ, ਸਭ ਦਾ ਜੀਓ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਅਪਾਰ ਕਿਰਪਾ ਦਾ ਸਦਕਾ ਅੱਜ ਇੱਕ ਵਜੇ ਦਾ ਸਮਾਂ ਸੀਗਾ, ਪਰ ਕੁਛ ਮੀਂਹ ਦਾ ਕਰਕੇ ਅਸੀਂ ਇੱਥੋਂ ਲਗਭਗ ਢਾਈ ਪੌਣੇ ਤਿੰਨ ਵਜੇ ਅਸੀਂ ਇੱਥੋਂ ਆਰੰਭ ਕੀਤਾ ਨਗਰ ਕੀਰਤਨ। ਸੰਗਤਾਂ ਦਾ ਉਸੇ ਤਰ੍ਹਾਂ ਹੀ ਜੋਸ਼ ਜਿੱਦਾਂ ਆਮ ਹੁੰਦਾ, ਚਾਹੇ ਮੀਂਹ ਪੈਂਦਾ ਸੀਗਾ ਉਸੇ ਤਰੀਕੇ ਨਾਲ ਟਰਾਲੀਆਂ 'ਚ ਸੰਗਤਾਂ ਬੀਬੀਆਂ ਉਸੇ ਤਰ੍ਹਾਂ ਹੀ ਮੀਂਹ ਪੈਂਦੇ 'ਚ ਵੀ ਚੱਲਦੀਆਂ ਰਹੀਆਂ। ਔਰ ਜਿਨ੍ਹਾਂ ਨੇ ਲੰਗਰ ਜਾਂ ਸੇਵਾ ਲਈ ਖੜ੍ਹੇ ਸੀ ਉਹ ਵੀ ਉਸੇ ਤਰ੍ਹਾਂ ਹੀ ਖੜ੍ਹੇ ਰਹੇ ਜਾਣ ਦੀ ਸੇਵਾ ਲਈ, ਸੇ ਭਾਵਨਾ ਨਾਲ ਫੋਨ ਆਉਂਦੇ ਰਹੇ, ਚੱਲ ਪਏ ਜੀ ਤੁਸੀਂ, ਆ ਗਏ ਜੀ, ਆ ਗਏ, ਆ ਗਏ ਤੁਹਾਡੇ ਕੋਲੇ। ਬੜੀਆਂ ਸੇਵਾ ਸੰਗਤਾਂ ਨੇ ਬਹੁਤ ਉਪਰਾਲੇ ਨਾਲ ਸੇਵਾ ਕੀਤੀਆਂ ਔਰ ਸਾਰੀਆਂ ਸੰਗਤਾਂ ਦਾ ਜਿਨ੍ਹਾਂ ਨੇ ਸਟਾਲ ਲਾਏ, ਸੁਖਮਨੀ ਸੇਵਾ ਸੁਸਾਇਟੀ ਸੁਸਾਇਟੀਆਂ ਔਰ ਧਾਰਮਿਕ ਜਥੇਬੰਦੀਆਂ ਔਰ ਸਿਆਸੀ ਜਥੇਬੰਦੀਆਂ ਨਾਲ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਪਹੁੰਚ ਕੇ ਆਪ ਸ਼ਮੂਲੀਅਤ ਕੀਤੀ ਔਰ ਗੁਰੂ ਸਾਹਿਬ ਦੇ ਦਰਸ਼ਨ ਕਰਕੇ ਲਾਹਾ ਲੈਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਿਵੇਂ ਕਲਯੁਗ ਦੇ ਵਿੱਚ ਜਨਮ ਲਿਆ ਸੀ ਨਾ, ਮੇਰੇ ਮਾਲਕ ਨੇ ਅਵਤਾਰ ਲਿਆ ਸੀ, ਤੇ ਅੱਜ ਜਿਵੇਂ ਮੀਂਹ ਲੱਗਾ ਸੀ ਨਾ, ਤੇ ਸਾਰੇ ਦੁਨੀਆਂਦਾਰੀ ਦੇ ਲੋਕ ਜਿੰਨੀਆਂ ਵੀ ਸੰਗਤਾਂ ਇਕੱਠੀਆਂ ਹੋਈਆਂ ਸੀ ਨਾ, ਇਹ ਕਹਿ ਰਹੀਆਂ ਸੀ ਕਿ ਮੀਂਹ ਹਟਣਾ ਨਹੀਂ, ਪਰ ਗੁਰੂ ਨਾਨਕ ਦੇਵ ਜੀ ਦੇ ਕਾਰਜ ਸੀ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੇ ਕਾਰਜ ਆਪੇ ਸਵਾਰਨੇ ਸੀ। ਤੇ ਸਤਿਗੁਰੂ ਦੀ ਅਪਾਰ ਕਿਰਪਾ ਦਾ ਸਦਕਾ ਸ਼ਹਿਰ ਦੇ ਸੰਯੋਗ ਦੇ ਨਾਲ, ਆਪ ਸਭ ਦੇ ਸਹਿਯੋਗ ਦੇ ਨਾਲ, ਬੜੇ ਪਿਆਰ ਤੇ ਬੜੇ ਸਤਿਕਾਰ ਦੇ ਨਾਲ ਸਮਾਂ ਸਾਨੂੰ ਮੇਰੇ ਮਾਲਕ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ, ਗੁਰੂ ਗ੍ਰੰਥ ਸਾਹਿਬ ਜੀ ਨੇ ਬਖਸ਼ ਦਿੱਤਾ ਨਗਰ ਕੀਰਤਨ ਕੱਢਣ ਵਾਸਤੇ। ਸਾਰੇ ਨਗਰ ਦੇ ਵਿੱਚ ਸਤਿਗੁਰੂ ਦੀ ਕਿਰਪਾ ਸਦਕਾ ਪਰਿਕਰਮਾ ਕਰਦੇ ਹੋਏ ਅਸੀਂ ਆਪਣੇ ਥਾਂ 'ਤੇ ਫਿਰ ਨਿੱਜੀ ਸਥਾਨ 'ਤੇ ਪਹੁੰਚੇ ਹਾਂ। ਮਹਾਰਾਜ ਦੇ ਵਿਆਹ ਪੁਰਬ ਦੇ ਹੋਏ ਜਾਂ ਹੋਰ ਵੀ ਸਮਾਗਮ ਜਿਹੜੇ ਉਲੀਕਦੇ ਹਾਂ ਤੇ ਸੰਗਤਾਂ ਦੇ ਸੰਯੋਗ ਦੇ ਨਾਲ ਹੀ ਮਨਾਏ ਜਾਂਦੇ ਨੇ। ਇਸ ਵਾਰੀ ਸੰਗਤਾਂ ਨੇ ਬੜਾ ਸੰਯੋਗ ਤੇ ਬੜਾ ਉਤਸ਼ਾਹ ਦਿਖਾਇਆ। ਮੈਂ ਵੇਖਿਆ ਵਰਦੇ ਮੀਂਹ ਦੇ ਵਿੱਚ ਸਾਡੀਆਂ ਭੈਣਾਂ, ਸਾਡੇ ਛੋਟੇ ਛੋਟੇ ਬੱਚੇ, ਸਾਡੇ ਸਤਿਕਾਰਯੋਗ ਬਜ਼ੁਰਗ ਨੰਗੇ ਪੈਰੀਂ ਦੌੜੇ ਫਿਰਦੇ ਸੀ। ਉਹਨਾਂ ਨੂੰ ਕੋਈ ਮੀਂਹ ਦਾ ਨਹੀਂ ਸੀ ਵੀ ਮੀਂਹ ਦੇ ਕਰਕੇ ਸਾਡੇ ਬਸਤਰ ਭਿੱਜ ਜਾਣਗੇ ਜਾਂ ਸਾਡੇ ਪੈਰਾਂ 'ਚ ਕੋਈ ਐਬੀ ਨੈਬੀ ਖਰਾਬੀ ਹੋ ਜਾਏਗੀ, ਕਿਉਂਕਿ ਨਹੀਂ, ਪਰ ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ ਖੁਸ਼ੀਆਂ ਲੈਣ ਵਾਸਤੇ ਸਾਰਿਆਂ ਨੇ ਬੜਾ ਪਿਆਰ ਤੇ ਸਤਿਕਾਰ ਦੇ ਨਾਲ ਸੇਵਾ ਨਿਭਾਈ ਹੈ। ਨਗਰ ਕੀਰਤਨ ਬੜੇ ਪਿਆਰ ਸਤਿਕਾਰ ਨਾਲ ਕੱਢਿਆ ਤੇ ਬੜਾ ਉਤਸ਼ਾਹ ਮਿਲਿਆ ਸੀ, ਬੜਾ ਚਾਅ ਮਿਲਿਆ ਸੀ। ਇਸੇ ਤਰ੍ਹਾਂ ਵੀ ਐਤਕਾਂ ਵੀ ਸਾਨੂੰ ਬਹੁਤ ਹੀ ਸੰਗਤਾਂ ਨੇ ਸਹਿਯੋਗ ਦਿੱਤਾ। ਮੈਂ ਤੇ ਇਹੀ ਰੱਬ ਦੇ ਤੇ ਅਰਦਾਸ ਬੇਨਤੀ ਜੋੜੀ ਕਰਦਾ ਕਿ ਸਾਡੇ ਸਤਿਕਾਰਯੋਗ ਨੇਕ ਸਿੰਘ ਜੀ ਨੂੰ, ਮੁੱਖ ਸੇਵਾਦਾਰ ਨੂੰ ਸਦਾ ਹੀ ਸਤਿਗੁਰੂ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਰੱਖਿਆ ਕਰਨ, ਸਦਾ ਹੀ ਚੜ੍ਹਦੀ ਕਲਾ ਬਖਸ਼ਣ ਤੇ ਆਉਣ ਵਾਲਾ ਸਮਾਂ ਹੀ ਖੁਸ਼ੀਆਂ ਚ ਲੈ ਕੇ ਆਉਣ। ਸਾਰੇ ਸਟਾਫ ਵੱਲੋਂ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਤਿਹਾਸਿਕ ਗੁਰਦੁਆਰਾ ਗੁਰਦੁਆਰਾ ਗਊ ਘਾਟ ਗੁਰੂ ਨਾਨਕ ਦੇਵ ਜੀ ਪਾਤਸ਼ਾਹੀ ਪਹਿਲੀ ਵਿਖੇ ਨਗਰ ਕੀਰਤਨ ਹਰ ਸਾਲ ਦੀ ਤਰ੍ਹਾਂ ਕੱਢਿਆ ਗਿਆ, ਜੋ ਕਿ ਨਗਰ ਕੀਰਤਨ ਬਹੁਤ ਹੀ ਠਾਠਾਂ ਮਾਰਦਾ ਸੰਗਤਾਂ ਦੇ ਨਾਲ ਨਗਰ ਕੀਰਤਨ ਕੱਢਿਆ ਗਿਆ। ਇੱਥੇ ਇਹ ਜ਼ਰੂਰ ਕਹਾਂਗਾ ਕਿ ਝੱਖੜ ਝਾਂਗੀ ਮੀਂਹੋਂ ਵਰਸੈ ਵੀ ਗੁਰ ਦੇਖਣ ਜਾਈ। ਜਿਸ ਤਰ੍ਹਾਂ ਅੱਜ ਮੀਂਹ ਸੀਗਾ, ਲੱਗਦਾ ਸੀ ਕਿ ਮਤਲਬ ਕਿ ਅੱਜ ਮੀਂਹ ਨਹੀਂ ਹਟੇਗਾ, ਲੇਕਿਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ ਸਦਕਾ, ਗੁਰੂ ਨਾਨਕ ਦੇਵ ਜੀ ਕਿਰਪਾ ਸਦਕਾ ਮੀਂਹ ਦੇ ਵਿੱਚ ਸੰਗਤਾਂ ਨੇ ਹਰ ਜਸ ਗਾਉਂਦਿਆਂ ਨਗਰ ਕੀਰਤਨ ਦੇ ਵਿੱਚ ਹਾਜ਼ਰੀਆਂ ਭਰੀਆਂ। ਠਾਠਾਂ ਮਾਰਦਾ ਜੋ ਸੰਗਤ ਦਾ ਇਕੱਠ ਦੇਖਣ ਨੂੰ ਮਿਲਿਆ, ਬਹੁਤ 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 ਧੰਨਵਾਦ ਹੈ ਗੁਰਦੁਆਰਾ ਸਾਹਿਬ ਦਾ, ਗੁਰਦੁਆਰਾ ਸਾਹਿਬ ਦੇ ਮੇਨ ਰਿਸੀਵਰ ਸਾਹਿਬ ਨੇਕ ਸਿੰਘ ਜੀ ਖਾਲਸਾ ਜੀ ਦਾ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ, ਸੰਗਤ ਦਾ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੈਮਰਾ ਪਰਸਨ ਧਰਮਾ ਦੇ ਨਾਲ ਹਰਦੀਪ ਦੂਆ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।